ਪਿਛਲੇ 15 ਸਾਲਾਂ ਤੋਂ ਲਗਾਤਾਰ ਸ਼੍ਰੀ ਬਾਲਾਜੀ ਸੇਵਾ ਮੰਡਲ ਅਹਿਮਦਗੜ੍ਹ ਵੱਲੋਂ ਅਹਿਮਦਗੜ੍ਹ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਤੇ ਵਿਸ਼ਾਲ ਬਾਲਾਜੀ ਮਹਾਰਾਜ ਦਾ ਜਾਗਰਣ ਕਰਵਾਇਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਵੀ ਅਹਿਮਦਗੜ੍ਹ ਵਿਖੇ ਸ਼੍ਰੀ ਬਾਲਾਜੀ ਮਹਾਰਾਜ ਦੀ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਗਊਸ਼ਾਲਾ ਤੋਂ ਸ਼ੁਰੂ ਹੋਈ ਅਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸ਼੍ਰੀ ਰਾਮ ਮੰਦਿਰ ਪਹੁੰਚ ਕੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਵਿੱਚ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਰਹੇ। ਇਸ ਸ਼ੋਭਾ ਯਾਤਰਾ ਵਿੱਚ ਸਾਰੇ ਰਸਤੇ ਅਹਿਮਦਗੜ੍ਹ ਦੇ ਭਗਤਾਂ ਵੱਲੋਂ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਸੀ। Azad TV News ਦੇ ਲਈ ਅਹਿਮਦਗੜ੍ਹ ਤੋਂ ਅਜੇ ਮਲਹੋਤਰਾ ਦੀ ਰਿਪੋਰਟ।
ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰੀਆਂ ਦਾ ਹੀ ਸਹਿਯੋਗ ਹੈਗਾ, ਸਾਰੀ ਪਬਲਿਕ ਦਾ ਸਹਿਯੋਗ ਹੈ। ਕੋਈ ਵੀ ਬੰਦਾ ਹੈ ਜਾਣੀ ਜਿਹੜਾ ਇਸ ਯਾਤਰਾ ਨੂੰ ਦੇਖਣ ਨਹੀਂ ਆਉਂਦਾ, ਬਾਲਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਨਹੀਂ ਹੁੰਦਾ, ਕਿਉਂਕਿ ਸਾਰੇ ਬੰਦੇ ਹੀ ਬਾਲਾ ਜੀ ਨੂੰ ਨਮਸਕਾਰ ਕਰਨ ਵਾਸਤੇ ਘਰਾਂ ਚੋਂ ਬਾਹਰ ਨਿਕਲਦੇ ਨੇ, ਦੁਕਾਨਾਂ ਬੰਦ ਕਰਕੇ ਬਾਹਰ ਨਿਕਲਦੇ ਨੇ, ਦਰਸ਼ਨ ਕਰਨ ਆਉਂਦੇ ਨੇ ਜੀ ਰੋਡਾਂ ਦੇ ਉੱਪਰ। ਇਹ ਬਾਲਾ ਜੀ ਦੀ ਸਾਡੇ ਅਹਿਮਦਗੜ੍ਹ ਉੱਪਰ ਵੀ ਬਹੁਤ ਵੱਡੀ ਕਿਰਪਾ ਹੈਗੀ, ਜਿਹੜੀ ਐਵੇਂ ਜਿਵੇਂ ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਬਾਲਾ ਜੀ ਐਵੇਂ ਜਿਵੇਂ ਬਣਾਈ ਰੱਖੀ, ਸਾਡਾ ਇਹ ਆਪਸੀ ਭਾਈਚਾਰਾ ਵੀ। ਇਸ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਰਲ ਮਿਲ ਕੇ ਸ਼ੋਭਾ ਯਾਤਰਾ ਦੇ ਵਿੱਚ ਆਉਂਦੇ ਨੇ ਤੇ ਜਗਰਾਤਾ ਵੀ ਦੇਖਣ ਯੋਗ ਹੁੰਦਾ ਸਾਡਾ।
ਇਸ ਸਾਲ ਵੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਮਹਾਕੁੰਭ ਸ਼੍ਰੀ ਬਾਲਾ ਜੀ ਦੀ ਯਾਤਰਾ ਦੇ ਰੂਪ ਦੇ ਵਿੱਚ ਅੱਜ ਯਾਤਰਾ ਨਿਕਾਲੀ ਜਾ ਰਹੀ ਹੈ ਤੇ ਰਾਤ ਨੂੰ ਜਾਗਰਣ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀ ਬਹੁਤ ਹੀ ਜ਼ਿਆਦਾ ਇਸ ਧਾਰਮਿਕ ਤੇ ਨੇਕ ਕਾਰਜ ਦਾ ਆਨੰਦ ਲੈ ਰਹੇ ਹਾਂ। ਇੱਕ ਉਤਸਵ ਦੇ ਰੂਪ ਦੇ ਵਿੱਚ ਅਸੀਂ ਸਾਰੀਆਂ ਬਰਾਦਰੀਆਂ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਸਾਰੇ ਬਰਾਦਰੀਆਂ ਮਿਲ ਕੇ ਅਸੀਂ ਇਸ ਉਤਸਵ ਦਾ ਆਨੰਦ ਲੈ ਰਹੇ ਹਾਂ। ਔਰ ਮੈਂ ਸਾਰੇ ਵੀਰਾਂ ਨੂੰ, ਹੋਰ ਵੀ ਜਿਹੜੇ ਵੀ ਸਾਡੇ ਸਰੋਤੇ ਸੁਣ ਰਹੇ ਨੇ, ਉਹਨਾਂ ਨੂੰ ਵੀ ਕਹੂੰਗਾ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਇਸ ਯਾਤਰਾ ਦਾ ਆਨੰਦ ਲਿਆ ਜਾਵੇ।
ਸਾਡੇ ਸ਼ਹਿਰ ਦੇ ਵਿੱਚ ਜੋ ਕਿ ਬਾਲਾ ਜੀ ਦਾ ਜਾਗਰਣ ਹਰ ਸਾਲ ਦੀ ਤਰ੍ਹਾਂ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਜੀ। ਸੋ ਅੱਜ ਉਹ ਭਗਤ ਸਿੰਘ ਚੌਂਕ 'ਚ ਆ ਰਹੇ ਨੇ ਜੀ, ਜਿਸ ਦੇ ਨਾਲ ਇੱਕ ਸ਼ਹੀਦ ਭਗਤ ਸਿੰਘ, ਜਿਨ੍ਹਾਂ ਦੀ ਕੁਰਬਾਨੀਆਂ ਨੂੰ ਅਸੀਂ ਭੁੱਲ ਨਹੀਂ ਸਕਦੇ, ਸਾਡੇ ਲਈ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸੋ ਉਹਨਾਂ ਨੂੰ ਵੀ ਅਸੀਂ ਅੱਜ ਇੱਕ ਸ਼ਰਧਾਂਜਲੀ ਦੇਵਾਂਗੇ ਇੱਥੇ ਰਲ ਕੇ। ਤੇ ਬਾਲਾ ਜੀ ਦਾ ਜਾਗਰਣ ਆ ਜੀ, ਸੋ ਇੱਕ ਤਿਉਹਾਰ ਵਾਂਗੂ ਸਾਡੇ ਸ਼ਹਿਰ 'ਚ ਮਨਾਇਆ ਜਾਂਦਾ। ਸੋ ਅੱਜ ਭਗਤ ਸਿੰਘ ਚੌਂਕ ਦੇ ਵਿੱਚ ਗ੍ਰੀਨ ਵੈਲਫੇਅਰ ਕਲੱਬ ਵੱਲੋਂ ਜੀ ਅੱਜ ਸਾਰੀ ਯਾਤਰਾ ਦੇ ਇੱਥੇ ਆਏ ਤੇ ਮਾਨ ਸਨਮਾਨ ਕੀਤਾ ਜਾਵੇਗਾ ਅਤੇ ਇਹਨਾਂ ਖੁਸ਼ੀਆਂ ਵਿੱਚ ਨੱਚ ਟੱਪ ਕੇ ਅਸੀਂ ਬਾਲਾ ਜੀ ਦੀ ਹਾਜ਼ਰੀ ਲਗਾਵਾਂਗੇ ਜੀ।
मैं DAV school की 9th standard की स्टूडेंट आज छुट्टी लेके यही शोभा यात्रा देखने के लिए आई हूँ। I am very excited to see it. बहुत अच्छा लगा, अभी तो देखूंगी तो पता चलेगा।
ਉਸ ਬਾਲਾ ਜੀ ਦੀ ਅਪਾਰ ਕਿਰਪਾ ਨਾਲ ਇਸ 16ਵੀਂ ਸ਼ੋਭਾ ਯਾਤਰਾ ਤੇ ਸਾਨੂੰ ਇਸ ਸਰਬਹਿਤਕਾਰੀ ਐਸੋਸੀਏਸ਼ਨ ਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਸਾਰੇ ਬਾਲਾ ਜੀ ਟਰਸਟ ਵੱਲੋਂ ਬਾਲਾ ਜੀ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਹਾਂ, ਜਿਨ੍ਹਾਂ ਨੇ ਸ਼ੋਭਾ ਯਾਤਰਾ ਨੂੰ ਇਸ ਦੁਆਰ ਤੇ ਲੈ ਕੇ ਆਉਣ ਦੀ ਉਹ ਦਿੱਤੀ। ਇਹ ਸਟਾਲਾਂ ਸਾਰੀਆਂ ਸਰਬਹਿਤਕਾਰੀ ਐਸੋਸੀਏਸ਼ਨ ਵੱਲੋਂ ਲਾਈਆਂ ਗਈਆਂ ਨੇ।
ਤੁਹਾਡੇ ਵੱਲੋਂ ਕਿੰਨੀਆਂ ਸਟਾਲਾਂ ਲਾਈਆਂ ਜੀ?
4 ਸਟਾਲਾਂ ਸਾਡੇ ਵੱਲੋਂ ਲਾਈਆਂ ਗਈਆਂ ਨੇ ਜੀ, ਜਿਹੜੀਆਂ ਕਿ ਚਾਹ ਦਾ, ਪਾਣੀ ਦਾ, ਪੂਰੇ ਬਾਜ਼ਾਰ ਦਾ ਸਹਿਯੋਗ ਨਾਲ ਲਾਇਆ ਗਿਆ ਵਾ।
ਪੂਰੇ ਬਾਜ਼ਾਰ ਦਾ ਸਹਿਯੋਗ ਹੈ ਲਾਓ ਫਿਰ ਜੈਕਾਰਾ ਲਾਓ।
ਜੈ ਸ਼੍ਰੀ ਬਾਲਾ ਜੀ ਕੀ ਜੈ।